ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਗੁਰਲਾਲ ਵੀਰ ਹੁਣਾਂ ਕੋਲ ਆਏ ਹਾਂ। ਇੱਥੋਂ ਤੁਹਾਨੂੰ ਆਪਾਂ ਕੁੱਲ ਦੋ ਐਨੀਮਲ ਵਿਖਾਉਣੇ ਆ। ਇੱਕ ਤਾਜੀ ਸੂਈ ਝੋਟੀ ਆ ਤੇ ਵੈੜ ਆ ਗਈ ਆ ਦੂਜਾ ਸੂਆ। ਤੇ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ ਤੇ ਵੀਡੀਓ ਪੂਰੀ ਵੇਖ ਕੇ ਵੀਰ ਨੂੰ ਜਰੂਰ ਫੋਨ ਕਰਿਓ ਇੱਕ ਵਾਰੀ। ਤੇ ਸਮਾਂ ਨੌ ਕੁ ਵਜੇ ਦਾ ਸੱਜਣੋ, ਤਰੀਕ ਤੀਹ ਦਸੰਬਰ ਦੋ ਹਜ਼ਾਰ ਪੰਜੀ। ਤੇ ਬਾਕੀ ਵੀਰ ਤੋਂ ਸਾਰੀ ਜਾਣਕਾਰੀ ਆਪਾਂ ਲੈਂਦੇ ਆ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸਿਹਤਾਂ ਕਾਇਮ ਨੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵਧੀਆ। Thatha Dairy Farm ਵੇਖਣਾ ਭੈਣ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਿਹਤਾਂ ਕਾਇਮ ਨੇ?
ਹਾਂਜੀ, ਕਿਰਪਾ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਕਿਰਪਾ ਜੀ। ਤੇ ਕਿੰਨੇ ਨਗੀਨੇ ਲਏ ਜੋ ਅੱਜ?
ਦੋ ਵੀਰ ਆ, ਦੋ ਆਪਣੇ ਕੋਲ।
ਦੋ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਦਈਏ ਹਾਂ ਝੋਟੀ ਦੀ ਜਾਣਕਾਰੀ।
ਝੋਟੀ ਵੀ ਦੂਜੇ ਸੂਏ ਝੋਟੀ ਆ।
ਦੂਜੇ ਸੂਏ, ਠੀਕ ਹੈ, ਆਪਾਂ ਅੱਠ ਦੇ ਹਿਸਾਬ ਨਾਲ ਦੇਣੀ ਆ।
ਹਾਂਜੀ ਹਾਂਜੀ। ਦੁੱਧ ਨੌ ਕਿਲੋ, ਆਪਾਂ ਅੱਠ ਕਿਲੋ ਦੀ ਗਰੰਟੀ ਦੇਵਾਂਗੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਮਗਰ ਵੀਰ ਕੀ ਆ ਗਿਆ ਜੋ?
ਮੈਂ ਥੱਲੇ ਥੱਲੇ ਵੇਖ ਲਓ। ਮਗਰ ਕੱਟਾ ਜੀ, ਵੀਹ ਕੁ ਦਿਨ ਹੋਏ ਸੂਈ ਨੂੰ, ਵੀਹ ਪੰਜੀ ਦਿਨ।
ਵੀਹ ਪੰਜੀ ਦਿਨ ਹੋ ਗਏ ਹਨਾ, ਮਗਰ ਕੱਟਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਚਵਾਈ ਚੁਈ ਦੀ ਕਿਵੇਂ ਗੁਰਲਾਲ ਵੀਰ ਹੈ?
ਚਵਾਈ ਵੀ ਇੱਕ ਨੰਬਰ ਆ, ਕੋਈ ਭੂਰ ਛਿੱਟਾ ਨਹੀਂ ਆ।
ਕੋਈ ਪੂਰ ਛੱਟਾ ਨਹੀਂ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਜਿੰਨੇ ਭਰਾ ਨੇ ਆਉਣਾ ਉਹਦਾ ਦੋ ਟਾਈਮ ਚੋ ਕੇ ਤਸੱਲੀ ਕਰੇ।
ਹਾਂ, ਤਸੱਲੀ ਕਰਕੇ ਹਨਾ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਹਾਂਜੀ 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 ਹਾਂਜੀ।
ਤੇ ਕਰਾਈਏ ਚੈੱਕ ਭਰਾਵਾਂ ਨੂੰ ਤੋਰ ਕੇ ਇੱਕ ਵਾਰੀ। ਗੁਰਲਾਲ ਵੀਰ, ਨੈਟ ਦੁੱਧ ਕਿੰਨਾ ਹੋਣਾ?
ਦੁੱਧ ਵੀਰ ਪੱਕਾ ਅੱਠ ਕਿਲੋ ਆ।
ਪੱਕਾ ਅੱਠ ਕਿਲੋ ਹਨਾ?
ਹਾਂਜੀ ਹਾਂਜੀ। ਪਾਈਆ ਘੱਟ ਲਾ ਲਓ, ਪਾਈਆ ਵੱਧ ਲਓ, ਇੰਨਾ ਕੁ।
ਬਿਲਕੁਲ ਬਿਲਕੁਲ।
ਹਾਂਜੀ। ਬਾਕੀ
ਫੇਸ ਕੁਆਲਿਟੀ ਕਰਾ ਦਈਏ ਸੱਜਣਾ ਨੂੰ ਚੈੱਕ ਹੈ।
ਹਾਂਜੀ ਹਾਂਜੀ
ਸਿੰਗੀ ਸੁੰਗੀ ਕਰੋ ਚੈੱਕ ਇੱਕ ਵਾਰੀ ਸਾਰੇ ਵੀਰ। ਫੇਸ ਕੁਆਲਿਟੀ ਢਾਂਚੇ ਢੂੰਚੇ ਦੀ ਸੋਹਣੀ ਬਣੀ ਆ ਵੀਰ।
ਹਾਂਜੀ। ਦੂਜੇ ਸੂਏ ਝੋਟੀ ਹੈ।
ਦੂਜੇ ਸੂਏ ਆ ਗਈ ਹੈ,
ਹਾਂਜੀ।
ਮਗਰ ਆ ਗਿਆ ਸੱਜਣੋ ਕੱਟਾ, ਮੇਲ ਕਾਫ।
ਨਵਾਈਆਂ ਨੂੰ ਜਾਣੀ ਧੁੰਦ ਹੀ ਪੈਂਦੇ ਆ ਉਹਦੇ।
ਆਹ ਸਰਦੀ ਆ ਨਾ ਫਿਰ ਥੋੜਾ ਜਿਹਾ।
ਹਾਂਜੀ ਹਾਂਜੀ।
ਤੋ ਸੱਜਣੋ ਥਣ ਭਾਂਡਾ ਚੈੱਕ, ਫੇਸ ਕੁਆਲਿਟੀ।
ਗੁਰਲਾਲ ਵੀਰ, ਫਿਰ ਮੁੱਲ ਆਪਾਂ ਕੀ ਕਰਦੇ ਇਹਦਾ?
ਮੁੱਲ ਵੀਰ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ।
ਹਾਂਜੀ ਹਾਂਜੀ।
ਨਹੀਂ ਕੋਈ ਮਾਨ ਤਾਨ
ਇਕਿਆਸੀ ਹਜ਼ਾਰ ਦੀ ਦੇ ਦਈਏ, ਅੱਸੀ ਹਜ਼ਾਰ ਦੀ ਪੂਰੀ ਦੇ ਦਾਂਗੇ।
ਨਹੀਂ, ਹੋਰ ਛੱਡ ਦਈਏ ਥੋੜਾ ਜਿਹਾ। ਅੱਸੀ ਹਜ਼ਾਰ।
ਹਾਂਜੀ, ਪੂਰੇ ਅੱਸੀ ਹਜ਼ਾਰ ਦੀ।
ਠੀਕ ਹੈ ਜੀ, ਯੈਸ ਨੋ ਅੱਸੀ ਹਜ਼ਾਰ।
ਹਾਂਜੀ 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 ਹਾਂਜੀ।
ਠੀਕ ਹੈ ਸ਼ਾਹ ਜੀ। ਅੱਗੇ ਦੇ ਦਈਏ ਵੈੜ ਦੀ ਜਾਣਕਾਰੀ।
ਇਹ ਵੀਰ ਵੈੜ ਵੀ ਉਹ ਤਾਂ ਪਹਿਲੇ ਸੂਇਆਂ ਦੇ ਘਰ ਵਾਲੇ, ਆਪਾਂ ਚੱਲ ਦੂਜੇ ਮੰਨ ਲਈਏ।
ਹਾਂਜੀ, ਆਪਾਂ ਦੂਜੇ ਮੰਨ ਗਏ ਹਨਾ।
ਹਾਂਜੀ, ਤੇ ਚੌਦਾਂ ਤਰੀਕ ਦਾ ਤੇ ਟੀਕਾ ਭਰਾਇਆ ਵਾ ਤੇ ਆਪਾਂ ਵੀਰ ਖਾਲੀ ਕਰਕੇ ਦੇਣੀ ਆ।
ਓਕੇ, ਆਪਾਂ
ਹਾਂਜੀ
ਦੁੱਧ ਦੇ ਹਿਸਾਬ ਨਾਲ ਹੀ ਦੇ ਦੇਣੀ ਹਨਾ।
ਹਾਂਜੀ, ਦੁੱਧ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਵੀਰ।
ਠੀਕ ਹੈ ਜੀ। ਹੁਣ ਕਿੰਨਾ ਇਹ ਨੈਟ ਦੁੱਧ ਦੇ ਥੱਲੇ?
ਪੱਕਾ ਵੀਰ ਇਸ ਟਾਈਮ ਅੱਠ ਕਿਲੋ ਦੁੱਧ ਦੇ ਸਕਦੇ।
ਅੱਠ ਕਿਲੋ।
ਹਾਂਜੀ ਹਾਂਜੀ।
ਚਵਾਈ ਚੂਈ ਦੀ ਕਿਸ ਤਰ੍ਹਾਂ ਵੀਰ?
ਚਵਾਈ ਦੀ ਇੱਕ ਨੰਬਰ ਆ ਵੀਰ।
ਭੂਰ ਛੱਟਾ ਕੋਈ?
ਹਾਂਜੀ, ਕੋਈ ਭੂਰ ਛੱਟਾ ਨਹੀਂ, ਹੱਥ ਮੁੱਠੀ ਵਾਲੇ ਥਾਣੇ ਆ।
ਪੂਰੀ ਸੀਲਸਲਾ ਕਰਮ ਵਾਲੀ।
ਹਾਂਜੀ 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 ਹਾਂਜੀ। ਆ ਵੇਖੋ ਧੱਕ ਮਾੜੀ ਗਾਂਹ ਰੱਖਦੀ ਆ।
ਹਾਂਜੀ ਹਾਂਜੀ।
ਹਾਂਜੀ,
ਕਰਾਈਏ ਵੀਰ ਚੈੱਕ ਇੱਕ ਰੀ ਤੋਰ ਕੇ।
ਇਹ ਸੱਜਰ ਵੀਰ ਇਹੋ ਸੱਠ ਸੱਤਰ ਹਜ਼ਾਰ ਰੁਪਏ ਦੀ ਆ ਸੱਜਰ ਹੋਵੇ।
ਬਿਲਕੁਲ ਬਿਲਕੁਲ।
ਆਪਾਂ ਬਸ ਉੱਡਦੇ ਨਾਲ ਮੁੱਲ ਹੀ ਕਰਨਾ, ਮਾੜੀ ਕਾਹਲੀ ਪੈਂਦੀ ਆ। ਨਵਾਈ ਨੂੰ ਇਹ ਨਵਾਈ ਨੂੰ ਇਹ ਤਾਂ ਪੂਰੀ ਲਿਸ਼ਕਦੀ ਆ।
ਹਾਂਜੀ ਹਾਂਜੀ।
ਇਹ ਚਾਰੂ ਚੂਰੂ ਬਹੁਤ ਆ ਵੀਰ।
ਫੁੱਲ ਚਾਰੂ ਆ।
ਹਾਂਜੀ ਹਾਂਜੀ।
ਦੁੱਧ ਵੀਰ ਕਿੰਨਾ ਨੈਟ ਹੋਣਾ ਹੈ?
ਨੈਟ ਵੀਰ ਦੁੱਧ ਅੱਠ ਕਿਲੋ ਹੀ, ਸਾਢੇ ਅੱਠ, ਸੱਤ ਕਿਲੋ, ਸਾਢੇ ਸੱਤ ਕਿਲੋ ਦੀ ਗਰੰਟੀ ਮੰਨ ਲੈ ਕੋਈ।
ਆਪਾਂ ਸਾਢੇ ਸੱਤ ਦੇ ਹਿਸਾਬ ਨਾਲ ਦੇ ਦੇਣੀ, ਬਾਕੀ ਪਾਏ ਦਾ ਹੀ ਹੁੰਦਾ ਵੀਰ ਦੁੱਧ।
ਹਾਂ, ਸਾਢੇ ਸੱਤ ਨਾਲ ਦੇਣੀ। ਹਾਂਜੀ, ਬਾਕੀ ਦੁੱਧ ਪਾਈਦਾ ਵਾ।
ਹਾਂਜੀ ਹਾਂਜੀ।
ਇਹ ਸਾਂਭੀ ਨਹੀਂ ਸਾਂਭੀ ਫਿਰ ਦਸ ਦਾ ਸਾਂਭੀ ਸੁੰਭੀ ਦਸ ਕਿਲੋ ਦੁੱਧ ਕਰਨਾ ਇਹਨੇ।
ਬਿਲਕੁਲ ਬਿਲਕੁਲ ਕਰ ਜਾਣਾ ਕਰਮ ਵਾਲੀ ਨੇ, ਇਹਨੂੰ ਕੀ ਆਂਦਾ ਹੈ, ਸੋਹਣੇ ਢਾਂਚੇ ਦੀ ਬਣੀ ਹੈ ਕੋਈ।
ਹੁਣ ਜਿਵੇਂ ਪੱਠੇ ਪੁੱਠੇ ਆ। ਹਾਂਜੀ, ਕੱਲ ਦੀ ਆਈ ਉਹ ਖੁਰਲੀ ਨੀ ਮੂੰਹ ਕੱਟਣ ਦੇ।
ਹਾਂਜੀ ਹਾਂਜੀ। ਕਰੋ ਸੱਜਣੋ ਫੇਰ
ਤੂੜੀ ਸੁੱਟੀ ਯਾਰ, ਅੱਜ ਤਾਂ ਮਰੀ ਸੁੱਟੀ ਉਦਾਂ ਖਾਈ ਜਾਂਦੀ ਹੈ।
ਆ ਪੂਰੀ ਚਾਰੂ ਹੈ ਕਰਮਾਂ ਵਾਲੀ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜਿਵੇਂ ਅਠਾਈ ਹਜ਼ਾਰ ਰੁਪਇਆ ਕਰ ਲਈਏ ਮੁੱਲ,
ਨਹੀਂ, ਆਪਾਂ ਜਾਇਜ਼ ਹੀ ਕਰਨਾ,
ਪੰਜੀ ਹਜ਼ਾਰ ਰੁਪਏ ਦੇ ਦਾਂਗੇ,
ਹੋਰ ਕੋਈ ਮਾਨ ਤਾਨ ਕਰਦੀ ਹੈ ਭਰਾਵਾਂ।
ਪੂਰੇ ਚੌਵੀ ਹਜ਼ਾਰ ਦੇ ਦਾਂਗੇ।
ਪੂਰੇ ਚੌਵੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸ਼ਾਹ ਜੀ।
ਬਾਕੀ ਨਿਕਲ ਆਵੇ, ਚੌਦਾਂ ਤਰੀਕ ਦਾ ਟੀਕਾ ਭਰਾਇਆ ਵਾ ਤੇ ਆਹ ਕਿਸਮਤ ਤੋਂ ਨਿਕਲ, ਉਹ ਨਹੀਂ ਆਪਾਂ ਗਰੰਟੀ ਦੇ ਘਰ ਵਾਲੇ ਆਪਾਂ ਨੂੰ ਕਿਹਾ ਉਦਾਂ ਹੀ ਆਪਾਂ ਕਹਿਤਾ।
ਹਾਂਜੀ, ਉਹ ਕਿਸਮਤ ਆ ਨਾ, ਉਹ ਕਿਸੇ ਸੱਜਣ ਦੀ ਕਿਸਮਤ ਆ, ਜਿਹੜੇ ਵੀ ਵੀਰ ਨੇ ਬਾਏ ਕਰਨੀ ਹਨਾ, ਉਹ ਉਹਦੀ ਕਿਸਮਤ ਆ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਹੀ ਫੜਾ ਦੇਣੀ ਹਨਾ, ਜਿਹੜੇ ਵੀ ਸੱਜਣ ਨੂੰ ਪਸੰਦ ਆ ਗਈ।
ਹਾਂਜੀ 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 ਹਾਂਜੀ। ਦੁੱਧ ਦੇ ਹਿਸਾਬ ਨਾਲ ਦੇਣੀ ਆਪਾਂ। ਹਾਂਜੀ, ਵਧੀਆ ਵੱਡੀ ਆ, ਛੋਟੀ ਵਾਰ ਨਹੀਂ।
ਪੂਰੀ ਵੱਡੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ। ਉਹਦੇ ਘਰ ਵਾਲੇ ਪਹਿਲੇ ਸੂਇਆਂ ਦੇ ਘਰ ਦੀ ਵੈੜ ਨਾਲ ਵੱਛੀ ਰੱਖ ਲਈ, ਮਗਰ ਵੱਛੀ ਸੀ ਮੱਛੀ।
ਅੱਛਾ, ਮਗਰ ਵੱਛੀ ਇਹਦੇ।
ਹਾਂ, ਮੱਛੀ ਬੜੀ ਵਧੀਆ ਵੱਛੀ ਰੱਖ ਲਈ ਉਹਨਾਂ।
Okay okay.
ਹਾਂਜੀ
ਬਾਕੀ ਆਪਾਂ ਦੁੱਧ ਦੇ ਹਿਸਾਬ ਨਾਲ ਦੇ ਦੇਣੀ ਹੈ ਨਾ।
ਹਾਂਜੀ ਹਾਂਜੀ। ਵੱਛੀ ਹੁੰਦੀ ਫਿਰ ਆਪਾਂ ਪੈਂਤੀ ਹਜ਼ਾਰ ਦੀ ਘੱਟ ਨਹੀਂ ਦੇਣੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਵੀਰ ਜੀ ਇੱਕ ਵਾਰੀ ਐਡਰੈਸ ਤੇ ਮੋਬਾਈਲ ਨੰਬਰ ਕਨਫਰਮ ਕਰਾ ਦਈਏ।
ਪਿੰਡ ਆਪਣਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੰਬਰ ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਹਾਂਜੀ ਹਾਂਜੀ, ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ
ਜਿਹੜੇ ਵੀ ਸੱਜਣ ਨੇ ਵਿਜ਼ਿਟ ਕਰਨੀ ਆ ਵੀਰ ਨਾਲ ਪਹਿਲਾਂ ਕਨੈਕਟ ਕਰਕੇ, ਹਨਾ, ਕਈ ਵਾਰੀ ਬਾਹਰ ਅੰਦਰ ਹੁੰਦੇ ਆ ਵੀ ਤੇ ਮੁੜ ਕੇ ਕਿਸੇ ਨੂੰ ਐਵੇਂ ਗੇੜਾ ਨਾ ਪਵੇ ਭਰਾ ਨੂੰ, ਤੇ ਜ਼ਰੂਰ ਵਿਜ਼ਿਟ ਕਰਿਓ, ਫੋਨ ਜ਼ਰੂਰ ਕਰ ਲਿਓ ਵੀਰ ਨੂੰ।
ਹਾਂਜੀ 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 ਹਾਂਜੀ
ਵੈਸੇ ਵੀ ਪਸ਼ੂ ਹਰ ਟਾਈਮ ਅਵੇਲੇਬਲ ਹੀ ਹੁੰਦੇ ਇੱਕ ਦੋ, ਹਨਾ ਵੀਰ ਕੋਲ ਇੱਕ ਦੋ ਟਾਈਮ ਰੈਗੂਲਰ ਲਿਆਉਂਦੇ ਆ ਪਸ਼ੂ ਵੀਰ, ਤੇ ਇੱਕ ਦੋ ਅਵੇਲੇਬਲ ਰਹਿੰਦੇ ਰਹਿੰਦੇ ਆ।
ਹਾਂਜੀ ਹਾਂਜੀ ਇਹਦਾ ਇੱਕ ਦੋ ਲਈਦਾ, ਚੰਗਾ ਹੀ ਲਈਦਾ ਵੀਰ ਵੇਖ ਕੇ। ਹਾਂਜੀ, ਲਿਆਉਣੇ ਤਾਂ ਇੱਕ ਦੋ ਹੀ ਲਿਆਈਦਾ ਆਪਾਂ। ਹਾਂਜੀ ਹਾਂਜੀ ਹਾਂਜੀ
ਬਾਕੀ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਹਾਂਜੀ।